ਕੀ ਨਾਮ ਹੈ ਤੁਹਾਡਾ?
ਮੈਂ ਸੁਖਮੰਦਰ ਸਿੰਘ ਗੱਜਣ ਵਾਲਾ, ਰਾਸ਼ਟਰੀ ਪ੍ਰਧਾਨ, All India Sikh Welfare Association.
ਪ੍ਰਧਾਨ ਜੀ, ਅੱਜ ਬੰਦ ਦੀ ਕਾਲ ਦਿੱਤੀ ਗਈ ਹੈ ਐਸਸੀ ਸਮਾਜ ਦੇ ਭਾਈਚਾਰੇ ਵੱਲੋਂ, ਵਾਲਮੀਕ ਭਾਈਚਾਰੇ ਵੱਲੋਂ। 26 ਜਨਵਰੀ ਨੂੰ ਜਿਹੜੀ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਜਿਹੜੀ ਛੇੜਛਾੜ ਹੋਈ ਹੈ, ਅੱਜ ਬੰਦ ਦੀ ਕਾਲ ਦਿੱਤੀ, ਕਿਸ ਤਰ੍ਹਾਂ ਦਾ
ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਆ ਜਿਹੜੀ 26 ਜਨਵਰੀ 2025 ਨੂੰ ਗਣਤੰਤਰ ਦਿਵਸ ਤੇ ਹੋਈ ਗਈ ਆ। ਤਾਂ ਇਹਦੇ ਪਿੱਛੇ ਜਿਹੜੀ ਆ ਸਾਜ਼ਿਸ਼ ਜਿਹੜੀ ਹੈਗੀ ਆ, ਬਹੁਤ ਵੱਡੀ ਸਾਜ਼ਿਸ਼ ਹੈਗੀ ਆ। ਇੱਕ ਇਕੱਲਾ ਆਦਮੀ ਜਿਹੜਾ ਹੈਗਾ ਐਡਾ ਕੁਝ ਨਹੀਂ ਕਰ ਸਕਦਾ ਹੈਗਾ। ਜਿਹੜੀ ਪੌੜੀ ਹੈਗੀ ਆ, ਦੋ ਤਿੰਨ ਆਦਮੀ ਉਹਨੂੰ ਚੱਕ ਸਕਦੇ ਹੈਗੇ ਆ। ਤਾਂ ਜਿਹੜੇ ਉਹਦੇ ਪਿੱਛੇ ਲੋਕ ਹੈਗੇ ਆ, ਉਸ ਆਦਮੀ ਨੂੰ ਜਿਨ੍ਹਾਂ ਨੇ ਉਹਨੂੰ ਭੇਜਿਆ, ਬ੍ਰੇਨ ਵਾਸ਼ ਕਰਕੇ ਭੇਜਿਆ ਹੈਗਾ, ਅਸੀਂ ਇਹ ਚਾਹੁੰਦੇ ਆ ਕਿ ਉਹਦੀ ਉੱਚ ਪੱਧਰੀ ਜਾਂਚ ਹੋਵੇ ਤੇ ਜਿਹੜੇ ਲੋਕ, ਜਿਹੜੀਆਂ ਏਜੰਸੀਆਂ, ਜੋ ਵੀ ਲੋਕ ਹੈਗੇ ਆ, ਉਹ ਵੀ ਜਿਹੜੇ ਅੱਗੇ ਸਾਹਮਣੇ ਉਹਨਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਕੌਣ ਹੈਗੇ ਆ, ਤੇ ਉਹ ਅਰੈਸਟ ਕਰਕੇ ਸਖਤ ਧਾਰਾਵਾਂ ਦੇ ਤਹਿਤ ਦੇਸ਼ ਧਰੋਹੀ ਦਾ ਮੁਕੱਦਮਾ ਚਲਾ ਕੇ ਉਹਨਾਂ ਨੂੰ ਵੀ ਜਿਹੜਾ ਹੈਗਾ ਬੰਦ ਕੀਤਾ ਜਾਵੇ, ਤਾਂ ਜੋ ਅੱਗੇ ਤੋਂ ਅਜਿਹੀ ਘਟਨਾ, ਦੁਰਘਟਨਾ, ਦੁਰਭਾਗੀ ਪੂਰਨ ਘਟਨਾ ਨਾ ਹੋਵੇ।
ਕਿਹੜੇ ਕਿਹੜੀਆਂ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਹੈ?
ਅੱਜ ਸਾਰੀਆਂ ਜਿਹੜੀਆਂ ਮੋਗੇ ਦੀ ਜਥੇਬੰਦੀਆਂ ਹੈਗੀਆਂ, ਜਿਹਦੇ ਵਿੱਚ ਸੀਵਰੇਜ ਜਥੇਬੰਦੀ, ਸੀਵਰੇਜ ਸਫਾਈ ਯੂਨੀਅਨ ਹੈਗੀ ਆ, ਉਹਦੇ ਵਿੱਚ ਕ੍ਰਾਂਤੀਕਾਰੀ ਲੋਕ ਦਲ ਹੈਗਾ, ਭਾਵਾਧਸ ਹੈਗੀ ਆ, ਔਰ ਜਿੰਨੀਆਂ ਵੀ ਹੋਰ ਮਜ਼ਦੂਰ ਜਥੇਬੰਦੀਆਂ ਹੈਗੀਆਂ, ਗੱਲਾ ਮਜ਼ਦੂਰ ਯੂਨੀਅਨਾਂ, ਸਾਰੀਆਂ ਜਥੇਬੰਦੀਆਂ ਜਿਹੜੀ ਲਗਭਗ ਸਾਰੀਆਂ ਇਹਦੇ ਵਿੱਚ ਸ਼ਾਮਲ ਹੈਗੀਆਂ, ਉਹ ਸਾਰੀਆਂ ਪੂਰਾ ਸਾਥ ਦੇ ਰਹੀਆਂ ਹੈਗੀਆਂ ਤੇ ਜਿਹੜਾ ਮੋਗਾ ਹੈਗਾ ਮੁਕੰਮਲ ਬੰਦ ਰਹੇਗਾ।
ਪ੍ਰਧਾਨ ਜੀ, ਜੇਕਰ ਸਕੂਲਾਂ ਕਾਲਜਾਂ ਦੀ ਗੱਲ ਕੀਤੀ ਹੈ, ਆਵਾਜਾਈ ਦੀ ਗੱਲ ਕੀਤੀ ਹੈ, ਵੀ ਠੱਪ ਰਹੇਗੀ?
ਨਹੀਂ ਨਹੀਂ, ਕੋਈ ਜਿਹੜੀ ਆ ਐਮਰਜੈਂਸੀ ਦੇ ਸੇਵਾਵਾਂ ਉਹ ਰਹਿਣਗੀਆਂ। ਕੋਈ ਐਂਬੂਲੈਂਸ ਹੈਗਾ ਜਾਂ ਬੱਚੇ ਪੜ੍ਹਨ ਵਾਲੇ ਬੱਚੇ ਆ, ਉਹਨਾਂ ਦੀ ਬੱਸਾਂ ਹੈਗੀਆਂ, ਜਾਂ ਜਿਹੜੇ ਹਸਪਤਾਲ ਹੈਗੇ ਆ, ਦੁਕਾਨਾਂ ਹੈਗੀਆਂ ਕੈਮਿਸਟ ਦੀਆਂ, ਪੈਟਰੋਲ ਪੰਪ, ਉਹ ਖੁੱਲ੍ਹੇ ਰਹਿਣਗੇ। ਬਾਕੀ ਜਿਹੜੀਆਂ ਸਾਰੀਆਂ ਕੁਛ ਉਹ ਬੰਦ ਰਹੇਗਾ।
ਰਾਜਵਿੰਦਰ ਜੀ, ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਆ ਮੂਰਤੀ ਨੂੰ ਖੰਡਿਤ ਕੀਤਾ ਗਿਆ ਸੀ, ਤੁਸੀਂ ਵੀ ਪਹੁੰਚੇ ਹੋ ਬੰਦ ਦੀ ਕਾਲ ਨੂੰ ਲੈ ਕੇ, ਸਮਰਥਨ ਦਿੱਤਾ ਅਕਾਲੀ ਦਲ ਵੱਲੋਂ, ਕੀ ਕਹੋਗੇ?
ਸ਼੍ਰੋਮਣੀ ਅਕਾਲੀ ਦਲ ਜਦੋਂ ਜਦੋਂ ਵੀ ਪੰਜਾਬ ਦੇ ਅਜਿਹੇ ਮਸਲੇ ਹੁੰਦੇ ਹਨ, ਭਾਵੇਂ ਉਹ ਐਸਸੀ ਵਰਗ ਦੇ ਨੂੰ ਲਤਾੜਨ ਦੇ ਮਸਲੇ ਹੋਣ, ਭਾਵੇਂ ਉਹ ਡਾਕਟਰ BR Ambedkar ਸਾਹਿਬ ਦੀ ਜਿਹੜੀ ਮੂਰਤੀ ਨੂੰ ਖੰਡਿਤ ਕਰਨ ਦੀ ਕੱਲ 26 ਜਨਵਰੀ ਵਾਲੇ ਦਿਨ ਕੋਸ਼ਿਸ਼ ਹੋਈ ਹੈ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਆਵਾਜ਼ ਜਿਹੜੀ ਹੈ ਇੱਕ ਖੇਤਰੀ ਪਾਰਟੀ ਹੋਣ ਦੇ ਕਰਕੇ ਬੁਲੰਦ ਕਰਦਾ ਹੈ ਔਰ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਸਮਝਦਾ ਹੋਇਆ ਅੱਗੇ ਵੀ ਆਵਾਜ਼ ਜਿਹੜੀ ਉਹ ਬੁਲੰਦ ਕਰਦਾ ਰਹੇਗਾ।
ਪਹਿਲਾਂ ਵੀ ਆ ਜਿਹੜਾ ਗ੍ਰਹਿ ਮੰਤਰੀ ਵੱਲੋਂ, ਅਮਿਤ ਸ਼ਾਹ ਜੀ ਵੱਲੋਂ ਆ ਜਿਹੜਾ ਕੀ ਆ ਵਿਧਾਨ ਸਭਾ ਦੇ ਵਿੱਚ ਬੋਲਿਆ ਗਿਆ ਸੀ ਅੰਬੇਦਕਰ ਸਾਹਿਬ ਬਾਰੇ, ਤੇ ਉਸ ਤੋਂ ਮੁੜ ਕੇ ਆ ਜਿਹੜਾ 26 ਜਨਵਰੀ ਵਾਲੇ ਦਿਨ ਇਹ ਘਟਨਾ ਵਾਪਰਦੀ ਹੈ, ਕਿਵੇਂ ਦੇਖਦੇ ਹੋ?
ਜਿਹੜਾ ਅਮਿਤ ਸ਼ਾਹ ਜੀ ਨੇ ਉਦੋਂ ਇਹ ਬਿਆਨ ਦਿੱਤਾ ਸੀਗਾ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ, ਇਹ ਉਸ ਦਾ ਵੀ ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਪੁਰਜ਼ੋਰ ਸ਼ਬਦਾਂ ਦੇ ਵਿੱਚ ਖੰਡਨ ਕੀਤਾ ਸੀ। ਸਾਡੇ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ, ਜਿਹੜੇ ਸਾਬਕਾ ਕੇਂਦਰੀ ਮੰਤਰੀ ਵੀ ਰਹੇ, ਉਹਨਾਂ ਨੇ ਉਸੇ ਟਾਈਮ ਇਸ ਨੂੰ ਕੰਡੈਮਡ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਨੇ ਬਕਾਇਦਾ ਇਸ ਚੀਜ਼ ਦਾ ਜਿਹੜਾ ਨੋਟਿਸ ਲਿਆ ਔਰ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਉਹਨਾਂ ਨੇ ਰੋਸ ਪ੍ਰਦਰਸ਼ਨ ਵੀ ਕੀਤੇ।
ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਅਗਲੀ ਰਣਨੀਤੀ ਉਲੀਕੀ ਜਾ ਸਕਦੀ ਹੈ, ਕੋਈ ਕੀਤਾ ਜਾ ਸਕਦਾ ਇਸ ਤੇ?
ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਦੀ ਬਦਲਾਅ ਦੀ ਸਰਕਾਰ ਦੇ ਵਿੱਚ ਕੱਲਾ ਇਹ ਇੱਥੇ ਡਾਕਟਰ BR Ambedkar ਦੀ ਮੂਰਤੀ ਨੂੰ ਖੰਡਿਤ ਕਰਨ ਦੀ ਹੀ ਕੋਸ਼ਿਸ਼ ਨਹੀਂ ਹੋਈ। ਇੱਥੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਦਾਨ ਸਿੰਘ ਵਾਲਾ ਕੋਠੇ ਬਾਬਾ ਜੀਵਨ ਸਿੰਘ ਵਿਖੇ 8 ਦਲਿਤ ਪਰਿਵਾਰਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ ਗਈ, ਮਹਿਜ ਇਸ ਕਰਕੇ ਕਿਉਂਕਿ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਸੀ। ਇਹ ਅੱਜ ਦੇ ਸਮੇਂ ਦੇ ਵਿੱਚ ਇਸ ਸਰਕਾਰ ਦੇ ਵਿੱਚ ਜਿਹੜਾ ਐਸਸੀ ਵਰਗ ਹੈਗਾ, ਇਹ ਕਿਸੇ ਵੀ ਕੀਮਤ ਤੇ ਸੁਰੱਖਿਅਤ ਨਹੀਂ ਹੈਗਾ। ਇਹ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹਨਾਂ ਦੀ ਲੜਾਈ ਲੜਦੀ ਆਈ ਹੈ ਤੇ ਲੜਦੀ ਰਹੇਗੀ।
ਅੱਜ ਤੁਹਾਡੇ ਵੱਲੋਂ ਬੰਦ ਦੀ ਕਾਲ ਕੀਤੀ ਗਈ ਸੀ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਮੋਗਾ ਬੰਦ ਦਾ ਕਾਰਨ ਇਹ ਹੈ ਕਿ 26 ਜਨਵਰੀ ਨੂੰ ਜੋ ਭਾਰਤ ਦਾ ਬਹੁਤ ਵੱਡਾ ਤਿਉਹਾਰ ਹੁੰਦਾ, 26 ਜਨਵਰੀ ਨੂੰ ਭਾਰਤ ਦਾ ਸੰਵਿਧਾਨ ਜੋ ਕਾਨੂੰਨ ਲਾਗੂ ਹੋਇਆ ਸੀਗਾ, ਉਸ ਦਿਨ ਇੱਕ ਬਹੁਤ ਹੀ ਘਟੀਆ ਹਰਕਤ ਅੰਮ੍ਰਿਤਸਰ ਵਿਖੇ ਦਰਬਾਰ ਸਾਹਿਬ ਦੇ ਬਾਹਰ ਬਿਲਕੁਲ ਨਜ਼ਦੀਕ ਇਹ ਬਾਬਾ ਸਾਹਿਬ ਦਾ ਬਹੁਤ ਵੱਡਾ ਪ੍ਰਤਿਮਾ ਲੱਗੀ ਆ, ਸਟੈਚੂ, ਉੱਥੇ ਇੱਕ ਵਿਅਕਤੀ ਨੇ ਜਿਹਦਾ ਦਿਮਾਗ ਫਿਰਿਆ ਹੋਇਆ ਸਮਝ ਲਓ, ਉਸ ਗਲਤ ਅਨਸਰ ਨੇ ਹਥੌੜਿਆਂ ਨਾਲ ਬਹੁਤ ਵੱਡੀ ਪੌੜੀ ਲਾ ਕੇ ਜੋ ਹਥੌੜੇ ਨਾਲ ਹਮਲਾ ਕੀਤਾ ਬਾਬਾ ਸਾਹਿਬ ਦੀ ਪ੍ਰਤਿਮਾ ਤੇ, ਉਹ ਬਹੁਤ ਹੀ ਘਟੀਆ ਨਿੰਦਣਯੋਗ ਗੱਲ ਹੈ। ਪਰ ਉਹਨੂੰ ਤੁਰੰਤ ਫੜ ਲਿੱਤਾ ਗਿਆ। ਪਰ ਦਿਨ ਦਿਹਾੜੇ ਉਹ ਜਿਹੜੀ ਸਾਜ਼ਿਸ਼ ਰਚੀ ਗਈ ਹੈ, ਦਿਨ ਦਿਹਾੜੇ ਉਹਦਾ ਹੌਸਲਾ ਹੋਇਆ, ਇਹਦੇ ਪਿੱਛੇ ਕੋਈ ਨਾ ਕੋਈ ਸ਼ਕਤੀ ਜ਼ਰੂਰ ਹੈ ਜਿਹੜੀ ਕਿ ਉਹਨੇ ਏਡੀ ਵੱਡੀ ਦਿਨ ਦਿਹਾੜੇ ਹਮਲਾ ਕੀਤਾ। ਅਸੀਂ ਪੰਜਾਬ ਸਰਕਾਰ ਤੋਂ ਮਾਨਯੋਗ ਡੀਜੀਪੀ ਸਾਹਿਬ ਤੋਂ, ਅਸੀਂ ਸੀਐਮ ਸਾਹਿਬ ਤੋਂ ਬੇਨਤੀ ਕਰਦੇ ਹਾਂ ਅੱਜ ਦਲਿਤ ਸਮਾਜ ਪੂਰੇ ਮੋਗੇ ਵੱਲੋਂ ਕਿ ਉਹਦੇ ਪਿੱਛੇ ਕਿਹੜੀ ਸ਼ਕਤੀ, ਕਿਹੜੀ ਤਾਕਤਾਂ ਆ ਜਿਹਦੇ ਸ਼ਹਿ ਤੇ ਉਹ ਬੰਦੇ ਨੇ ਹਥੌੜੇ ਨਾਲ ਹਮਲਾ ਕੀਤਾ। ਜੋ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਹਮਲਾ ਜਿਹੜਾ ਹੋਇਆ, ਉਹ ਇਦਾਂ ਨਹੀਂ ਹੋਇਆ, ਉਹ ਸਾਡੇ ਦਲਿਤ ਸਮਾਜ ਦੇ ਆਤਮਾ ਤੇ ਹਥੌੜੇ ਚੱਲੇ ਆ, ਉਹ ਭਾਰਤ ਦੇ ਦੇਸ਼ ਦੇ ਆਤਮਾ ਤੇ ਹਥੌੜੇ ਚੱਲੇ ਆ। ਉਹਨਾਂ ਨੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਦੱਸ ਦੇਣਾ ਚਾਹੁੰਦਾ, ਉਹ ਹਥੌੜੇ ਕੋਈ ਸਾਡੇ ਕੱਲਿਆਂ ਤੇ ਨਹੀਂ ਚੱਲੇ। ਬਾਬਾ ਸਾਹਿਬ ਕੋਈ ਸਾਡੇ ਕੱਲਿਆਂ ਦਾ ਨਹੀਂਗਾ। ਸੰਵਿਧਾਨ ਉਹਨਾਂ ਨੇ ਪੂਰੇ ਭਾਰਤ ਦੇਸ਼ ਦਾ ਲਿਖਿਆ, ਉਹ ਜਿਸ ਦੇ ਕਾਨੂੰਨ ਦੇ ਤਹਿਤ ਇਹ ਅਦਾਲਤਾਂ ਬਣੀਆਂ, ਇਹ ਕੋਰਟ ਬਣੇ ਆ, ਜੋ ਫੈਸਲੇ ਹੁੰਦੇ ਆ, ਜੋ ਇਹ ਸਾਰਾ ਸਿਸਟਮ ਚੱਲਿਆ, ਇਹ ਸੰਵਿਧਾਨ ਦੇ ਤਹਿਤ ਹੀ ਚੱਲਿਆ। ਇਹ ਜਿਹੜਾ ਇਹ ਹਥੌੜਿਆਂ ਨਾਲ ਹਮਲਾ ਕੀਤਾ, ਇਹ ਦੇਸ਼ ਨਿਵਾਸੀ, ਪੂਰੇ ਦੇਸ਼ ਦੇ ਹਮਲਾ ਕੀਤਾ, ਜਿਹਦੀ ਸਜ਼ਾ ਸੰਵਿਧਾਨ ਦੇ ਮੁਤਾਬਕ ਬਣਦੀ ਹੈ। ਉਹ ਦੋਸ਼ੀਆਂ ਤੇ ਸਖਤ ਤੋਂ ਸਖਤ ਉਸ ਬੰਦੇ ਦਾ ਪੁੱਛਿਆ ਜਾਵੇ ਵੀ ਤੂੰ ਤੇਰੇ ਕਿਸ ਦੇ ਕੋਈ ਪੈਸੇ ਦਾ ਲਾਲਚ ਜਾਂ ਕੋਈ ਹੋਰ ਲਾਲਚ ਦੇ ਕੇ ਕਿਹੜੀ ਕਿਹੜੀ ਸ਼ਕਤੀ ਹੈ, ਕਿਹੜੇ ਲੋਕ ਆ ਜਿਹਦੇ ਪਿੱਛੇ ਲੱਗ ਕੇ ਇਹ ਕੰਮ ਕੀਤਾ ਵਾ, ਇਹ ਹਮਲਾ ਕੀਤਾ। ਉਹ ਸ਼ਕਤੀਆਂ ਨੂੰ ਬੇਨਕਾਬ ਕਰਕੇ ਇਹ ਲੋਕਾਂ ਸਾਹਮਣੇ ਦਿਖਾਇਆ ਜਾਵੇ ਤਾਂ ਜੋ ਪਤਾ ਲੱਗੇ ਇਹ ਜਿਹੜੇ ਪੰਜਾਬ ਦੀ, ਭਾਰਤ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੇ ਪਿੱਛੇ ਲੱਗੇ ਆ, ਉਹਨਾਂ ਨੂੰ ਨੰਗਾ ਕੀਤਾ ਜਾਵੇ।
ਕਿੱਦਾਂ ਦਾ ਸਮਰਥਨ ਮਿਲਿਆ ਅੱਜ ਮੋਗਾ ਸ਼ਹਿਰ?
ਅੱਜ ਮੋਗੇ ਦੇ ਤਮਾਮ ਵਪਾਰੀਆਂ ਨੇ, ਦੁਕਾਨਦਾਰਾਂ ਨੇ, ਸ਼ਹਿਰ ਨਿਵਾਸੀਆਂ ਨੇ ਪੂਰਨ ਤੌਰ ਤੇ ਬੰਦ ਦਾ ਪੂਰਾ ਸਮਰਥਨ ਕੀਤਾ, ਸਾਡਾ ਸਹਿਯੋਗ ਕੀਤਾ। ਅਸੀਂ ਦਲਿਤ ਸਮਾਜ ਦੇ ਸਾਰੇ ਜਥੇਬੰਦੀਆਂ ਵੱਲੋਂ ਉਹਨਾਂ ਦਾ, ਦੁਕਾਨਦਾਰਾਂ ਦਾ, ਵਪਾਰੀਆਂ ਦਾ ਦਿਲੋਂ, ਦਿਲ ਦੀ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਰੋਸ ਪ੍ਰਦਰਸ਼ਨ ਕੀਤਾ ਗਿਆ, ਅਗਲੀ ਰਣਨੀਤੀ ਕੀ ਆ ਜੇ ਕੀਤਾ ਜਾਵੇ?
ਅਗਲੀ ਰਣਨੀਤੀ ਹੈ, ਅਸੀਂ ਜਦੋਂ ਤੱਕ ਉਹ ਦੋਸ਼ੀ ਜਿਹੜੇ ਪਿੱਛੇ ਕੰਮ ਕਰ ਰਹੇ ਆ, ਬੈਕਗ੍ਰਾਉਂਡ ਪਿੱਛੇ ਖੜੇ ਆ, ਜਿਨ੍ਹਾਂ ਨੇ ਕੰਮ ਕਰਾਇਆ, ਉਹ ਨੰਗੇ ਹੋਣੇ ਚਾਹੀਦੇ ਆ। ਜਦੋਂ ਤੱਕ ਉਹਨਾਂ ਦੇ ਬੈਕਗ੍ਰਾਉਂਡ ਪਿੱਛੇ ਬੰਦੇ ਕੰਮ ਕਰ ਰਹੇ ਆ, ਜਿਹਦੇ ਕਹਿਣ ਤੇ ਉਸ ਵਿਅਕਤੀ ਨੇ ਹਮਲਾ ਕੀਤਾ, ਉਹ ਦੋਸ਼ੀ ਵੀ ਫੜੇ ਗ੍ਰਿਫਤਾਰ ਹੋਣੇ ਚਾਹੀਦੇ ਆ। ਨਹੀਂ ਤਾਂ ਇਹ ਸੰਘਰਸ਼ ਪੰਜਾਬ ਲੈਵਲ ਤੱਕ ਹੀ, ਅਸੀਂ ਇਸ ਸੰਘਰਸ਼ ਨੂੰ ਭਾਰਤ ਲੈਵਲ ਤੱਕ ਪਹੁੰਚਾਵਾਂਗੇ।